ਕਿਸਾਨ ਭਰਾਵੋ, ਸਭ ਨਾਲੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਆਪਣੇ ਝੋਨੇ ਦੀ ਵਢਾਈ ਤੋਂ ਬਾਅਦ ਹੁਣ ਕਣਕ ਦੇ ਬਿਜਾਈ ਦਾ ਕੰਮ ਪੂਰੇ ਜ਼ੋਰਾਂ ਸ਼ੋਰਾਂ 'ਤੇ ਚੱਲ ਰਿਹਾ ਹੈ। ਕਿਸਾਨ ਭਰਾ ਵੱਖੋ ਵੱਖ ਤਰੀਕੇ ਦੇ ਨਾਲ ਕਣਕ ਦੀ ਬਿਜਾਈ ਕਰ ਰਹੇ ਨੇ। ਕੋਈ ਅੱਗ ਲਗਾ ਰਿਹਾ, ਕੋਈ ਹੈਪੀ ਸੀਡਰ ਨਾਲ ਬੀਜ ਰਿਹਾ ਅਤੇ ਜ਼ਿਆਦਾਤਰ ਕਿਸਾਨ ਕਿਹਦੇ ਨਾਲ ਬੀਜਦੇ ਨੇ, ਉਹ ਜੀ super seeder ਦੇ ਨਾਲ। ਸੋ ਇਸ ਵੀਡੀਓ ਦੇ ਵਿੱਚ ਆਪਾਂ ਕਿਸੇ ਵੀ super seeder ਵਾਲੀ ਕੰਪਨੀ ਦੀ ਮਸ਼ਹੂਰੀ ਨਹੀਂ ਕੀਤੀ ਹੋਈਗੀ। ਆਪਾਂ ਸਿਰਫ ਕਿਸਾਨਾਂ ਦੇ ਜਿਹੜੇ ਤਜਰਬੇ ਹੋਏ ਨੇ ਉਹ ਤੁਹਾਡੇ ਤੱਕ ਸਾਂਝੇ ਕੀਤੇ ਨੇ ਅਤੇ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਜੇ ਤੁਸੀਂ super seeder ਦੇ ਨਾਲ ਬਿਜਾਈ ਕਰਦੇ ਹੋ ਤਾਂ ਇਹ ਗੱਲਾਂ ਦਾ ਧਿਆਨ ਰੱਖੋ ਤਾਂ ਜੋ ਤੁਹਾਡੀ ਕਣਕ ਦੀ ਫਸਲ ਉੱਗਣ ਵਿੱਚ ਕੋਈ ਦਿੱਕਤ ਨਾ ਆਵੇ ਅਤੇ ਤੁਸੀਂ ਚੰਗਾ ਝਾੜ ਲੈ ਸਕੋ। ਸੋ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ। ਸਭ ਨਾਲੋਂ ਪਹਿਲਾਂ ਪੁਆਇੰਟ ਆਉਂਦਾ ਜਿਹੜਾ ਆਪਣੇ ਕਿਸਾਨ ਵੀਰ ਤੁਹਾਨੂੰ ਪਤਾ ਹੀ ਹੋਣਾ ਵੀ super seeder ਨੂੰ ਹਮੇਸ਼ਾ ਗਿੱਲ ਵੱਧ ਚਾਹੀਦੀ ਹੁੰਦੀ ਹੈ ਆਪਣੀ ਆਮ ਮਸ਼ੀਨ ਦੇ ਨਾਲੋਂ, ਜਿਹੜੀ ਆਪਾਂ ਵਾਹ ਕੇ ਬਿਜਾਈ ਕਰਦੇ ਹਾਂ ਉਹਦੇ ਨਾਲ ਹਮੇਸ਼ਾ super seeder ਨੂੰ ਗਿੱਲ ਹਮੇਸ਼ਾ ਵੱਧ ਚਾਹੀਦੀ ਹੁੰਦੀ ਹੈ। ਕਿਉਂ ਇਹਦਾ ਕਾਰਨ ਇੱਕ ਇਹ ਵੀ ਹੈਗਾ, ਵਿੱਚ ਪਰਾਲੀ ਹੁੰਦੀ ਹੈ ਜਿਹੜੀ, ਉਹ ਆਪਾਂ ਨੂੰ ਪਤਾ ਵੀ ਜ਼ਮੀਨ ਦੀ ਨਮੀ ਸੋਖ ਲੈਂਦੀ ਹੈ, ਜਿਸ ਕਰਕੇ ਉੱਪਰੋਂ ਉੱਪਰੋਂ ਛੇਤੀ ਖੇਤ ਖੁਸ਼ਕ ਹੋ ਜਾਂਦਾ ਹੈ। ਸੋ ਇਸ ਕਰਕੇ ਤੁਸੀਂ ਜਿਹੜੇ ਵੀ ਖੇਤ ਦੇ ਵਿੱਚ super seeder ਨਾਲ ਬਿਜਾਈ ਕਰਨੀ ਹੈ ਉਸ ਦੇ ਵਿੱਚ ਹਮੇਸ਼ਾ ਵੱਧ ਗਿੱਲ ਰੱਖੋ ਤਾਂ ਜੋ ਆਪਾਂ ਨੂੰ ਉੱਗਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਅਤੇ ਹੋ ਸਕੇ ਤਾਂ ਜੇ ਤੁਸੀਂ ਲਾਈਨਾਂ ਸਾੜ ਕੇ ਬੀਜਦੇ ਹੋ ਤਾਂ ਫਿਰ ਇੱਕ ਵਾਰ ਅੱਗੇ ਤਵੀਆਂ ਜ਼ਰੂਰ ਲਗਾ ਲਵੋ। ਅਤੇ ਜੇ ਤੁਸੀਂ ਪਰਾਲੀ ਦੇ ਵਿੱਚ ਹੀ ਬੀਜਣਾ ਚਾਹੁੰਦੇ ਹੋ, ਹੁਣ ਆਪਾਂ ਉਹਦੀ ਗੱਲ ਕਰਦੇ ਹਾਂ, ਕਈ ਕਿਸਾਨ ਭਰਾ ਕੀ ਕਰਦੇ ਨੇ, ਉਹ ਪਰਾਲੀ ਵਿੱਚ ਹੀ ਦੱਬਦੇ ਨੇ, ਜਿੰਨੀ ਵੀ ਹੁੰਦੀ ਹੈ ਉਹ ਲਾਈਨਾਂ ਵੀ ਨਹੀਂ ਸਾੜਦੇ ਹੈਗੇ। ਸੋ ਉਹ ਕੀ ਕਰਨ, ਜੇ ਤਾਂ ਤੁਸੀਂ ਵਿੱਚ ਪਰਾਲੀ ਸਾੜਨੀ ਹੈ ਅਤੇ ਆਪਣੇ ਜਿਹੜੇ ਵੀ ਝੋਨਾ ਵੱਢਣਾ ਤੁਸੀਂ ਕੋਸ਼ਿਸ਼ ਕਰੋ ਵੀ ਉਹ SMS ਵਾਲੀ ਮਸ਼ੀਨ ਤੋਂ ਵਢਾਵੋ। ਜੇ ਤੁਸੀਂ ਉਹਦੇ ਨਾਲ ਨਹੀਂ ਵਢਾਉਂਦੇ ਫਿਰ ਤੁਸੀਂ ਇੱਕ ਜਿਹੜੀ ਟਰੈਕਟਰ ਦੀ ਫੱਟੀ ਹੁੰਦੀ ਹੈ, ਆਪਾਂ ਸਿੰਪਲ ਭਾਸ਼ਾ 'ਚ ਦੇਸੀ ਭਾਸ਼ਾ 'ਚ ਫੱਟੀ ਕਹਿੰਦੇ ਹਾਂ, ਉਹਦੇ ਉੱਪਰ ਇੱਕ ਬੈਰਿੰਗ ਲੱਗਦਾ, ਇੱਕ ਬੈਰਿੰਗ ਲਗਾ ਕੇ ਅਤੇ ਇੱਕ ਰਾੜ ਲੈ ਕੇ ਅਤੇ ਪਿੱਛੇ ਤੁਸੀਂ ਦੋ ਪੱਤੀਆਂ ਲਵਾ ਕੇ ਉਹਦੇ ਨਾਲ ਹੀ ਤੁਸੀਂ ਖੇਤ ਦੇ ਵਿੱਚ ਖਿਲਾਰ ਸਕਦੇ ਹੋ। ਉਹ ਖਾਸ ਮਹਿੰਗਾ ਨਹੀਂ ਗਾ, ਸਸਤਾ ਜਿਹਾ ਜੁਗਾੜ ਬਣ ਜਾਂਦਾ। ਸੋ ਉਹਦੇ ਨਾਲ ਤੁਸੀਂ ਜਿਹੜੀਆਂ ਵੀ ਲਾਈਨਾਂ ਹੁੰਦੀਆਂ ਨੇ ਉਹ ਖਿਲਾਰ ਦੇਵੋ ਅਤੇ ਫਿਰ ਤੁਸੀਂ super seeder ਦੇ ਨਾਲ ਬਿਜਾਈ ਕਰ ਸਕਦੇ ਹੋ। ਹੁਣ ਆਮ ਕਿਸਾਨ ਭਰਾਵਾਂ ਨੂੰ ਜਿਹੜੀ ਸਮੱਸਿਆ ਆਉਂਦੀ ਹੈ ਸਾਰਿਆਂ ਨਾਲੋਂ ਵੱਡੀ, ਉਹ ਹੈਗੀ ਜੀ ਸੁੰਡੀ ਦੀ ਸਮੱਸਿਆ। ਸੋ ਉਹਦਾ ਤੁਹਾਨੂੰ ਮੈਂ ਦੱਸਦਾ ਵੀ ਸੁੰਡੀ ਦਾ super seeder ਦੇ ਨਾਲ ਕਿਸਾਨ ਭਰਾਵੋ ਕੋਈ ਲੈਣਾ ਦੇਣਾ ਨਹੀਂ ਹੈਗਾ ਗਾ। ਸੁੰਡੀ ਤਾਂ ਉੱਥੇ ਵੀ ਆ ਜਾਂਦੀ ਹੈ ਜਿਹੜੇ ਖੇਤ ਵਾਹ ਕੇ ਬੀਜੇ ਨੇ, ਤਿਆਰੀ ਕਰਕੇ ਬੀਜੇ, ਅੱਗ ਲਾ ਕੇ ਬੀਜੇ, ਉੱਥੇ ਵੀ ਸੁੰਡੀ ਦਾ ਆ ਜਾਂਦੀ ਹੈ। ਪਰ ਸੁੰਡੀ ਉੱਥੇ ਆਉਂਦੀ ਹੈ ਜਿਹੜੇ ਵੀ ਕਿਸਾਨ ਭਰਾ ਵੀ ਜ਼ਿਆਦਾ ਗਿੱਲ 'ਚ ਬੀਜਦੇ ਨੇ। ਸੋ ਆਪਾਂ ਨੂੰ ਪਤਾ ਵੀ super seeder ਗਿੱਲ ਵੱਧ ਚਾਹੀਦੀ ਹੁੰਦੀ ਹੈ, ਸੋ ਉੱਥੇ ਆਉਂਦੀ ਸੁੰਡੀ ਤਾਂ ਕਰਕੇ। ਅਤੇ ਜਾਂ ਫਿਰ ਜੇ ਆਪਾਂ ਬਾਹਲੀ ਗੇਤੀ ਬਿਜਾਈ ਕਰਦੇ ਹਾਂ ਉੱਥੇ ਸੁੰਡੀ ਆਉਂਦੀ ਹੈ, ਕਿਉਂਕਿ ਇਹ ਪਤੰਗੇ ਹੁੰਦੇ ਨੇ, ਉਹ ਆਂਡੇ ਦੇ ਜਾਂਦੇ ਤਾਂ ਸੁੰਡੀ ਪੈਦਾ ਹੁੰਦੀ ਹੈ। ਇਸ ਤਰ੍ਹਾਂ ਹਵਾ ਦੇ ਵਿੱਚੋਂ ਸੁੰਡੀ ਨਹੀਂ ਪੈਦਾ ਹੁੰਦੀ ਹੈਗੀ। ਅਤੇ ਉਹ ਸਮੱਸਿਆ ਉਹਦੇ 'ਚ ਵੀ ਆ ਸਕਦੀ ਹੈ ਆਪਣੀ ਸਿੰਪਲ ਬਿਜਾਈ ਦੇ ਵਿੱਚ, ਤੁਸੀਂ ਬਾਹਲੀ ਅਗੇਤੀ ਬੀਜਤੀ ਜਾਂ ਜ਼ਿਆਦਾ ਗਿੱਲ ਦੇ ਵਿੱਚ ਬੀਜਤੀ, ਤਾਂ ਕਰਕੇ ਸੁੰਡੀ ਦੀ ਸਮੱਸਿਆ ਆਉਂਦੀ ਹੈ। ਸੋ ਸੁੰਡੀ ਦਾ super seeder ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ ਗਾ, ਹੈਪੀ ਸੀਡਰ ਵਾਲੀ 'ਚ ਵੀ ਆ ਜਾਂਦੀ ਉਹ ਤਾਂ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹਦੀ ਡੂੰਘਾਈ, ਵੀ ਕਿੰਨਾ ਡੂੰਘਾ ਲਾਉਣਾ ਹੈ। ਸੋ ਕਿਸਾਨ ਭਰਾਵੋ, ਵੀ ਆਮ ਆਪਣੇ ਜ਼ਿਮੀਂਦਾਰ ਕੀ ਕਰਦੇ ਆ, ਪਰਾਲੀ ਦੱਬਣ ਦੇ ਮਾਰੇ ਜਾਂ ਸਫਾਈ ਦੇਖਣ ਦੇ ਮਾਰੇ ਇਹਨੂੰ ਹਮੇਸ਼ਾ ਡੂੰਘਾ ਲਾ ਦਿੰਦੇ ਨੇ। ਸੋ ਇਸ ਤਰ੍ਹਾਂ ਨਹੀਂ ਕਰਨਾ ਗਾ, 2 ਤੋਂ 3 ਇੰਚ ਡੂੰਘਾਈ ਇਹਦੀ ਬਹੁਤ ਏ super seeder ਦੀ, ਇਸ ਤੋਂ ਜ਼ਿਆਦਾ ਡੂੰਘਾ ਇਹਨੂੰ ਨਾ ਲਾਇਆ ਜਾਵੇ, ਇੰਨਾ ਬਹੁਤ ਏ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹਦੇ ਵਿੱਚ ਬੀਜ ਕਿੰਨਾ ਪਾਉਣਾ ਆਪਾਂ ਕਣਕ ਦਾ ਬੀਜ। ਸੋ ਇੱਥੇ ਕਿਸਾਨ ਬਹੁਤ ਵੱਡੀ ਗਲਤੀ ਕਰਦੇ ਨੇ, ਉਹ ਸਭ ਨਾਲੋਂ ਪਹਿਲਾਂ ਤਾਂ ਜਿਹੜਾ ਵੀ ਬੀਜ ਪਾਉਂਦੇ ਨੇ ਉਹ ਸੋਧ ਕੇ ਨਹੀਂ ਪਾਉਂਦੇ ਗੇ। ਜੇ ਤੁਸੀਂ ਘਰ ਦਾ ਬੀਜ ਪਾ ਰਹੇ ਹੋ ਜਾਂ ਬਾਹਰ ਦਾ ਬੀਜ ਕੋਈ ਵੀ ਤੁਸੀਂ ਲਿਆਂਦਾ ਹੈ, ਉਹਨੂੰ ਹਮੇਸ਼ਾ ਸਭ ਨਾਲੋਂ ਪਹਿਲਾਂ ਉਹਦੀ ਟਰੀਟਮੈਂਟ ਕਰੋ, ਉਹਨੂੰ ਸੋਧੋ। ਸੋ ਇਸ ਤਰ੍ਹਾਂ ਨਹੀਂ ਕਰਨਾ ਗਾ ਵੀ ਤੁਸੀਂ ਕਹੋਗੇ ਵੀ ਮੇਰਾ ਘਰ ਦਾ ਬੀਜ ਹੈ, ਮੈਂ 70 ਕਿੱਲੋ ਪਾ ਦਿੰਦਾ ਵਾਂ, ਸੋਧਿਆ ਵੀ ਨਹੀਂ ਗਾ। ਸੋ ਇਸ ਤਰ੍ਹਾਂ ਨਹੀਂ ਕਰਨਾ ਗਾ। ਹਾਂ, ਵੀ super seeder ਨੂੰ ਬੀਜ ਹਮੇਸ਼ਾ ਵੱਧ ਚਾਹੀਦਾ ਹੁੰਦਾ ਹੈ, 5 ਕਿੱਲੋ 10 ਕਿੱਲੋ ਵੱਧ ਪੈ ਜੇ ਚੰਗੀ ਗੱਲ ਏ, ਪਰ ਇੱਦਾਂ ਨਹੀਂ ਕਰਨਾ ਗਾ ਵੀ ਜੇ ਤੁਸੀਂ 40 ਕਿੱਲੋ ਬੀਜ ਪਾਉਂਦੇ ਹੋ, ਤੁਸੀਂ 70 ਕਿੱਲੋ ਪਾਤਾ ਵੀ ਡਬਲ ਹੀ ਪਾਤਾ। ਸੋ ਇਸ ਤਰ੍ਹਾਂ ਨਹੀਂ ਕਰਨਾ ਗਾ। ਅਤੇ ਜੇ ਤੁਸੀਂ ਆਮ ਆਪਣੇ ਖੇਤ ਦੇ ਵਿੱਚ 50 ਕਿੱਲੋ ਬੀਜ ਪਾਉਂਦੇ ਹੋ, ਤੁਸੀਂ super seeder ਦੇ ਵਿੱਚ 55 ਕਿੱਲੋ ਬੀਜ ਪਾ ਦਿਓ, ਬਹੁਤ ਏ। ਉਹਦੇ ਵਿੱਚ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ ਵੀ 40 ਕਿੱਲੋ ਬੀਜ super seeder ਦੇ ਵਿੱਚ ਪਾ ਕੇ ਬਿਜਾਈ ਕਰ ਦਿਓ ਅਤੇ 15 ਕਿੱਲੋ ਦਾ ਅੱਗੇ ਛੱਟਾ ਲਗਾ ਸਕਦੇ ਹੋ। ਇਸ ਨਾਲ ਵਧੀਆ ਤੁਹਾਡਾ ਕਣਕ ਵਧੀਆ ਉੱਗਦੀ ਹੈ। ਸੋ ਇਹ ਕਿਸਾਨ ਭਰਾਵਾਂ ਨੇ ਤਜਰਬੇ ਕੀਤੇ ਹੋਏ ਨੇ, ਜਿਹਨਾਂ ਇਹਨਾਂ ਨੇ ਪਹਿਲਾਂ ਛੱਟਾ ਲਗਾਇਆ ਸੀਗਾ, ਛੱਟਾ ਮਾਰਿਆ ਸੀਗਾ, ਸੋ ਉਹਨਾਂ ਦੇ ਬਹੁਤ ਹੀ ਵਧੀਆ ਕਣਕ ਉੱਗੀ ਏ। ਕਈ ਵਾਰ ਇਹਦਾ ਪਾੜਾ ਕਹਿੰਦੇ ਵੀ ਜ਼ਿਆਦਾ ਖੁੱਲ੍ਹਾ ਹੁੰਦਾ ਕਈ ਸੁਪਰ ਸੀਡਰਾਂ ਦਾ, ਕਈਆਂ ਦਾ ਨਹੀਂ ਹੁੰਦਾ ਹੈਗਾ। ਸੋ ਉਹਨਾਂ ਨੂੰ ਮਤਲਬ ਇਹ ਛੱਟਾ ਜ਼ਰੂਰ ਲਗਾਉਣਾ ਚਾਹੀਦਾ ਜਿਨ੍ਹਾਂ ਦਾ ਵੀ ਪਾੜਾ ਜ਼ਿਆਦਾ ਚੌੜਾ ਹੈ ਸੁਪਰ ਸੀਡਰ ਵਾਲਾ। ਅਤੇ ਕਿਸਾਨ ਭਰਾਵੋ, ਜਦੋਂ ਵੀ ਤੁਸੀਂ super seeder ਨਾਲ ਕਣਕ ਬਿਜਾਈ ਕਰਨੀ ਹੈ, ਤੁਸੀਂ ਪਿੱਛੇ ਸਫਾਈ ਦੇਖਦੇ ਹੋ। ਅਤੇ ਇੱਕ ਗੱਲ ਮੈਂ ਤੁਹਾਨੂੰ ਕਲੀਅਰ ਕਰ ਦੇਵਾਂ ਵੀ ਜਿਹੜੀ ਸਫਾਈ ਏ ਉਹਦਾ ਕਣਕ ਦੇ ਝਾੜ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਗਾ। ਸਫਾਈ ਆਪਾਂ ਦੇਖੀਏ ਤਾਂ ਜਿਹੜਾ ਹੁੰਦਾ ਹੈ ਆਪਣਾ ਹੈਪੀ ਸੀਡਰ, ਉਹ ਕੀ ਸਫਾਈ ਦਿੰਦਾ ਆਪਾਂ ਨੂੰ? ਉਹ ਤਾਂ ਸਿਰਫ ਪਰਾਲੀ ਨੂੰ ਹੀ ਕਰਦਾ, ਪਰ ਫਿਰ ਵੀ ਆਪਣਾ ਹੈਪੀ ਸੀਡਰ ਵਾਲਾ ਝਾੜ ਮਾੜਾ ਰਹਿੰਦਾ? ਬਿਲਕੁਲ ਵੀ ਨਹੀਂ। ਜਿਹੜਾ ਆਪਣਾ ਸਰਫੇਸ ਸੀਡਰ ਏ, ਉਹ ਵੀ ਕੋਈ ਸਫਾਈ ਥੋੜ੍ਹਾ ਦਿੰਦਾ ਆਪਾਂ ਨੂੰ, ਪਰਾਲੀ ਸਾਰੀ ਉੱਪਰ ਹੀ ਹੁੰਦੀ ਏ ਅਤੇ ਕਣਕ ਵਧੀਆ ਜਰਮੀਨੇਸ਼ਨ ਹੁੰਦੀ, ਸਭ ਕੁਛ ਵਧੀਆ ਹੋ ਜਾਂਦਾ। ਸੋ ਕਿਸਾਨ ਭਰਾਵੋ, ਸਫਾਈ ਦਾ ਕਣਕ ਦੇ ਝਾੜ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਇਸ ਕਰਕੇ ਜ਼ਿਆਦਾ ਸਫਾਈ ਵਾਲੇ ਪਾਸੇ ਨਾ ਦੇਖੋ। ਜੇ ਤੁਹਾਡੀ ਮਤਲਬ ਸਹੀ ਥੱਲੇ ਹੈਗੀ ਹੈ ਬੱਤਰ ਗਿੱਲ, ਸਭ ਕੁਛ ਸਹੀ ਓਕੇ ਆ, ਤੁਸੀਂ ਸਹੀ ਡੂੰਘਾਈ 'ਤੇ super seeder ਲਗਾਇਆ, ਤੁਹਾਡਾ ਬੀਜ ਵਧੀਆ ਹੈ, ਤਾਂ ਕਣਕ ਤੁਹਾਡੀ ਆਟੋਮੈਟਿਕ ਹੀ ਵਧੀਆ ਹੋ ਜਾਣੀ ਹੈ, ਭਾਵੇਂ ਉਹਦੀ ਸਫਾਈ ਹੋਵੇ ਜਾਂ ਨਾ ਹੋਵੇ। ਤੋ ਜਿਹੜੀ ਕਣਕ ਹੁੰਦੀ ਹੈ ਇਹਨੂੰ ਕੋਈ ਖਾਸ ਵਾਹੁਣ ਦੀ ਲੋੜ ਨਹੀਂ ਹੁੰਦੀ ਗੀ, ਇਹ ਤਾਂ ਸਹੀ ਇਹਨੂੰ ਥੱਲੋਂ ਮੋਇਸਚਰ ਮਿਲਿਆ, ਇਹਨੇ ਤਾਂ ਵੈਸੇ ਹੀ ਉੱਗ ਪੈਣਾ। ਸੋ ਇਸ ਕਰਕੇ ਜ਼ਿਆਦਾ ਸਫਾਈ ਵਾਲੇ ਪਾਸੇ ਆਪਾਂ ਨਾ ਭੱਜੀਏ ਅਤੇ ਜਿੰਨਾ ਕੁ ਵੀ ਹੋ ਸਕੇ ਜਿਹੜੇ ਜਿਹੜੇ ਤੁਹਾਨੂੰ ਮੈਂ ਗੱਲਾਂ ਦੱਸੀਆਂ ਇਹਨੂੰ ਮੁੱਖ ਰੱਖਦੇ ਹੋਏ, ਧਿਆਨ 'ਚ ਰੱਖਦੇ ਹੋਏ ਆਪਾਂ ਕਣਕ ਦੀ ਬਿਜਾਈ ਕਰੀਏ ਤਾਂ ਜੋ ਆਪਾਂ ਚੰਗਾ ਝਾੜ ਆ ਸਕੇ। ਅਤੇ ਮੇਨ ਮਕਸਦ ਆਪਣਾ ਇਹੀ ਹੈ ਵੀ ਚੰਗਾ ਝਾੜ ਰਹੇ ਕਣਕ ਦਾ। ਸੋ ਆਪਾਂ ਸਫਾਈ ਨਾ ਦੇਖੀਏ, ਆਪਾਂ ਚੰਗਾ ਝਾੜ ਦੇਖੀਏ।
ਸੋ ਇਹ ਸੀ ਕਿਸਾਨ ਭਰਾਵੋ ਆਪਣੀ ਅੱਜ ਦੀ ਜਾਣਕਾਰੀ, ਜਿਸ ਵਿੱਚ ਆਪਾਂ ਦੱਸਿਆ ਵੀ super seeder ਵਿੱਚ ਕਿਹੜੇ ਕਿਹੜੇ ਗੱਲਾਂ ਧਿਆਨ ਰੱਖਣਾ ਚਾਹੀਦਾ। ਸੋ ਬਹੁਤ ਸਾਰੇ ਕਿਸਾਨ ਭਰਾ ਇਹ ਗਲਤੀਆਂ ਕਰਦੇ ਨੇ ਅਤੇ ਅਗਾਂਹ ਤੋਂ ਨਾ ਕਰਨ, ਤਾਂ ਜੋ ਆਪਾਂ ਅਗਾਂਹ ਜਾ ਕੇ ਮੁਸ਼ਕਿਲਾਂ ਦਾ ਸਾਹਮਣਾ ਨਾ ਕਰਨਾ ਪਵੇ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ।